ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਬੰਦੀ ਛੋੜ ਦਿਵਸ ਪੂਰੇ ਸਿੱਖ ਜਗਤ ਦੇ ਵਿੱਚ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ ਤੇ ਮੈਂ ਆਪ ਸਭਨਾਂ ਜੀ ਨੂੰ ਇਸ ਪਵਿੱਤਰ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ ਜੀ। ਇਸ ਪਵਿੱਤਰ ਦਿਨ ਦਾ ਇਤਿਹਾਸ ਹੈ ਕਿ ਸੰਨ ਸੋਲਾਂ ਸੌ ਉੱਨੀ ਦੇ ਵਿੱਚ ਮੁਗਲ ਸ਼ਾਸਕ ਜਹਾਂਗੀਰ ਨੇ ਸਾਡੇ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕੀਤਾ। ਗੁਰੂ ਪਾਤਸ਼ਾਹ ਦੇ ਨਾਲ ਉੱਥੇ ਹੋਰ ਬਵੰਜਾ ਹਿੰਦੂ ਰਾਜੇ ਵੀ ਕੈਦ ਸਨ ਤੇ ਉਹਨਾਂ ਨੇ ਪਾਤਸ਼ਾਹ ਨੂੰ ਬੇਨਤੀ ਕੀਤੀ ਕਿ ਮਹਾਰਾਜ, ਸਾਡਾ ਇਸ ਕਿਲ੍ਹੇ ਤੋਂ ਛੁੱਟਣਾ ਨਾਮੁਮਕਿਨ ਹੈ, ਕਿਰਪਾ ਕਰਕੇ ਕੋਈ ਐਸੀ ਕਲਾ ਵਰਤਾਓ ਕਿ ਸਾਨੂੰ ਆਜ਼ਾਦੀ ਮਿਲ ਸਕੇ। ਜਹਾਂਗੀਰ ਨੇ ਪਹਿਲਾਂ ਤਾਂ ਇਹ ਭੁੱਲ ਕਰ ਲਈ, ਪਰ ਬਾਅਦ ਵਿੱਚ ਜਦੋਂ ਉਸਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤਾਂ ਉਹ ਗੁਰੂ ਪਾਤਸ਼ਾਹ ਜੀ ਕੋਲ ਆਇਆ ਤੇ ਇਹਨੇ ਗੁਰੂ ਪਾਤਸ਼ਾਹ ਜੀ ਅੱਗੇ ਬੇਨਤੀ ਕੀਤੀ ਕਿ ਮਹਾਰਾਜ, ਮੇਰੇ ਤੋਂ ਭੁੱਲ ਹੋ ਗਈ ਹੈ ਤੇ ਮੈਂ ਤੁਹਾਨੂੰ ਕੈਦ ਕੈਦ ਕਰ ਲਿਆ ਸੀ ਤੇ ਮੈਂ ਤੁਹਾਨੂੰ ਰਿਹਾ ਕਰਦਾ ਹਾਂ। ਪਰ ਗੁਰੂ ਪਾਤਸ਼ਾਹ ਨੇ ਕਿਹਾ, ਅਸੀਂ ਉਦੋਂ ਤੱਕ ਇੱਥੋਂ ਰਿਹਾ ਨਹੀਂ ਹੋਵਾਂਗੇ ਜਦੋਂ ਤੱਕ ਤੂੰ ਇਹਨਾਂ ਬਵੰਜਾ ਰਾਜਿਆਂ ਨੂੰ ਸਾਡੇ ਨਾਲ ਰਿਹਾ ਨਹੀਂ ਕਰਦਾ। ਤਾਂ ਜਹਾਂਗੀਰ ਨੇ ਮਹਾਰਾਜ ਅੱਗੇ ਸ਼ਰਤ ਰੱਖੀ ਕਿ ਜੋ ਆਪ ਦਾ ਚੋਲਾ ਫੜ ਕੇ ਬਾਹਰ ਲੰਘ ਜਾਏਗਾ, ਉਸ ਨੂੰ ਮੈਂ ਰਿਹਾ ਕਰ ਦਾਂਗਾ। ਗੁਰੂ ਪਾਤਸ਼ਾਹ ਜੀ ਜਾਣੀ ਜਾਣ ਸਨ। ਉਹਨਾਂ ਨੇ ਬਵੰਜਾ ਕਲੀਆਂ ਦਾ ਚੋਲਾ ਸਵਾਇਆ ਤੇ ਹਰੇਕ ਰਾਜੇ ਨੇ ਇੱਕ ਇੱਕ ਕਲੀ ਫੜੀ ਅਤੇ ਉਹ ਮਹਾਰਾਜ ਦੇ ਚੋਲੇ ਦੀਆਂ ਬਵੰਜਾ ਕਲੀਆਂ ਬਵੰਜਾ ਰਾਜਿਆਂ ਨੇ ਫੜ ਕੇ ਉਸ ਕੈਦ ਤੋਂ ਛੁਟਕਾਰਾ ਪ੍ਰਾਪਤ ਕੀਤਾ। ਸਤਿਗੁਰ ਬੰਦੀ ਛੋੜ ਹੈ। ਇਸ ਤਰ੍ਹਾਂ ਸਤਿਗੁਰ ਸੱਚੇ ਪਾਤਸ਼ਾਹ, ਛੇਵੇਂ ਪਾਤਸ਼ਾਹ, ਮੀਰੀ ਪੀਰੀ ਦੇ ਮਾਲਕ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਜਹਾਂਗੀਰ ਦੀ ਕੈਦ ਵਿੱਚੋਂ ਉਹਨਾਂ ਬਵੰਜਾ ਹਿੰਦੂ ਰਾਜਿਆਂ ਨੂੰ ਬਾਇੱਜ਼ਤ ਬਰੀ ਕਰਵਾਇਆ। ਇਹ ਹੈ ਸਾਡੇ ਗੁਰੂ ਪਿਤਾ ਦਾ ਪਾਵਨ ਇਤਿਹਾਸ।